ਯਾਰ ਹੱਦ ਹੋ ਗਈ ਹੁਣ ਤਾਂ ਸਬਰ ਦਾ ਦੇ ਬੰਦ ਟੁੱਟਦੇ ਜਾਂਦੇ ਆ ਜੀ ਹੁਣ ਵੀ ਨਾ ਪੰਜਾਬ ਜਾਗ ਗਿਆ ਹੁਣ ਵੀ ਨਾ ਉੱਠਿਆ ਤਾਂ ਫੇਰ ਇਹ ਵਾਰੀ ਸਾਰਿਆਂ ਤੇ ਆਉਣੀ ਹੈ ਇਹ ਯਾਦ ਰੱਖਿਓ 370 ਰਾਤ ਦਾ ਕਤਲ ਦੇ ਨਾਲ 11 ਧਰਾਵਾਂ ਹੋ ਠੋਕਤੀਆਂ ਉਸੇ ਦਿਨੀ ਤਿੰਨ ਨੂੰ ਰਾਤ ਨੂੰ ਪਰਚਾ ਦਿੱਤਾ ਇੱਕ ਪਾਸੇ ਆ ਕੇ ਡੀਜੀਪੀ ਅਰਪਤ ਸ਼ੁਕਲਾ ਅਰਗੇ ਏਡੀਜੀਪੀ ਜਸਕਰਨ ਸਿੰਘ ਅਰਗੇ ਏਡੀਜੀਪੀ ਗੁਰਿੰਦਰ ਢਿੱਲੋਂ ਅਰਗੇ ਡੀਆਈਜੀ ਭੁੱਲਰ ਅਰਗੇ ਲੈਕਤੀ ਸਮਝੌਤਾ ਕਰਕੇ ਜਾਂਦੇ ਆ ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ ਚ ਵੀ 10 ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦੇਾਂਗੇ ਪੜਤਾਲ ਕਰਕੇ ਦੂਜੇ ਪਾਸੇ 307 ਰਾਦਾਖਤ ਲਾ ਕੇ ਦੋਨੇ ਭੈਣਾ ਭਾਨੇ ਦੀਆਂ ਭਰਾ ਛੋਟਾ ਬਾਪੂ ਪਿੰਡ ਦਾ ਸਰਪੰਚ ਪਿੰਡ ਦੇ ਪੰਚ ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ ਕੋਈ ਵੀਡੀਓ ਬਣਾਉਣ ਵਾਲਾ ਸੀ ਕੋਈ ਸੋਸ਼ਲ ਮੀਡੀਆ ਵਾਲਾ ਸੀ ਸਾਰਿਆਂ ਨੂੰ 307 ਚ ਮੜਤਾ ਹੁਣ ਇਹ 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 ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ ਇਹਦਾ ਮਤਲਬ ਤੂੰ ਸਾਰਿਆਂ ਨੂੰ ਦਬੋ ਦੇਣਾ ਚਾਹਨਾ ਸਾਰਿਆਂ ਨੂੰ ਮਾਰ ਦੇਣਾ ਚਾਹਨਾ ਹੁਣ ਆਪਾਂ ਸੁਣਦੇ ਰਹੇ ਆ ਕਿ ਕਿਵੇਂ ਇੱਥੇ ਜਕਰੀਏ ਅਰਗੇ ਕਿਵੇਂ ਮੱਸੇ ਰੰਗੜ ਅਰਗੇ ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ ਸਾਡੇ ਸੂਰ ਮਿਸ਼ੜਾਉਂਦੇ ਵੀ ਰਹੇ ਆ ਆਪਾਂ ਬਿਆਨਤੇ ਬੁਚੜ ਦੀ ਗੱਲ ਕਰਦੇ ਆ ਉਹਨੇ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਠਾਣਾਂ ਦੇ ਵਿੱਚ ਇੱਜ਼ਤਾਂ ਲੁੱਟੀਆਂ ਨੰਗੀਆਂ ਕੀਤੀਆਂ ਹੁਣ ਉਸੇ ਰਾਏ ਆ ਗਿਆ ਹੁਣ ਦੋ ਭੈਣਾਂ ਇੱਕ ਭੈਣ ਦਾ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਹੈ ਹੈਡਮਾਸਟਰ ਆ ਉਹ ਉਸ ਦਿਨ ਉਹਦੀ ਡਿਊਟੀ ਉੱਥੇ ਹਾਜ਼ਰੀ ਪਈ ਹੋਈ ਆ ਸਕੂਲ 'ਚ ਉਹ ਕੱਟ 'ਚ ਵੀ ਨਹੀਂ ਗਈ ਕਿਹੇ 'ਚ ਚੱਕ ਕੇ ਉਹ ਤੇ ਪਰਚਾ ਦੂਜੀ ਕੁੜੀ ਘਰੇ ਆ ਭੈਣ ਉੱਤੇ ਹੀ ਪਰਚਾ ਬਾਪੂ ਘਰੇ ਉੱਤੇ ਹੀ ਪਰਚਾ ਭਰਾ ਤੇ ਹੀ ਪਰਚਾ ਸਾਡੇ ਤੇ ਕਰ ਦਿੰਦਾ ਪਰ ਇੱਥੋਂ ਤੱਕ ਤੁਸੀਂ ਆ ਜਾਓਗੇ ਇਸ ਪੱਧਰ ਤੱਕ ਗਿਰ ਜਾਓਗੇ ਯਾਰ ਇਸ ਇਹ ਸੋਚਿਆ ਨਹੀਂ ਸੀ ਪੰਜਾਬ ਦੇ ਲੋਕਾਂ ਨੇ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ ਜੋ ਤੂੰ ਸਾਡੇ ਨਾਲ ਕਰ ਰਿਹਾ ਪੰਜਾਬ ਦੇ ਲੋਕਾਂ ਨਾਲ ਕਰ ਰਿਹਾ ਪਰ ਇਹ ਦਿਮਾਗ ਦੇ ਵਿੱਚ ਇੱਕ ਗਲਤਫਹਿਮੀ ਕੱਢ ਦੇ ਜਨਰ ਦੇ ਸਾਨੂੰ ਮਰਵਾ ਜਾਂ ਸਾਡੇ ਤੇ ਵੀ ਐਨਐਸਏ ਲਾ ਦੇ ਸਾਨੂੰ ਵੀ ਭੇਜ ਦੇ ਕਿਤੇ ਹੋਰ ਬਾਹਰਲੇ ਸੂਬੇ ਦੇ ਜ਼ਿਲ੍ਹੇ ਸਿਰ ਦੇ ਚੱਕ ਕੇ ਬਣਾ ਕੋਈ ਨਾ ਕੋਈ ਬਹਾਨਾ ਜਿਵੇਂ ਪਹਿਲਾਂ ਫੋਰਸ ਮੰਗਾਈਆਂ ਸੀ ਮੰਗਾ ਕੇ ਸਾਨੂੰ ਵੀ ਕਰ ਖਤਮ ਤੇ ਮੂਸੇ ਆਲਾ ਮਰਵਾਇਆ ਤੁਸੀਂ ਸਿਕਿਉਰਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ ਉਹ ਪੰਜਾਬ ਦਾ ਪੁੱਤ ਤੁਸੀਂ ਮਰਵਾਇਆ ਉਹਦੇ ਜ਼ਿੰਮੇਵਾਰ ਤੁਸੀਂ ਹੈਂ ਸਾਡੇ ਨੌਜਵਾਨਾਂ ਨੇ ਸੇਲਾਖ ਡੇਬਰੂਗੜ ਸੱਟੇ ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ ਆ ਚੱਕ ਕੇ ਪਹਾਨਾ ਸੱਟਿਆ ਜਲੀਲ ਕਰਾਇਆ ਵੀਡੀਓ ਬਣਾ ਬਣਾ ਦੇਖਦਾ ਰਿਹਾ ਨੰਗੇ ਕਰ ਕਰਕੇ ਠੰਡੇ ਪਾਣੀ ਪਾ ਪਾ ਸਰਚਾਂ ਦੇ ਬਰਫਾਂ ਦੇ ਲਟਾਲ ਲਟਾ ਕੇ ਹੁਣ ਤੂੰ ਸਾਡਾ ਉਹਦਾ ਪਰਿਵਾਰ ਤੇ ਆ ਗਿਆ ਠੀਕ ਆ ਫਿਰ ਕੱਲ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜ ਗਈਆਂ ਭਾਈ ਇਸ ਤੱਕ ਇਹਨੇ ਆ ਜਾ ਭੇਜ ਆ ਦੀ ਪੁਲਿਸ ਲਿਜਾਓ ਚੱਕ ਕੇ ਸਾਰਿਆਂ ਨੂੰ ਜੋ ਬਿਆਨ ਤੇ ਵੋਚੜ ਦੇ ਸਮੇਂ ਹੁੰਦਾ ਸੀ ਕਰਾਉਤੀਆਂ ਪਹਾਨਾ ਨਾ ਕੰਮ ਤੇ ਇਹਦਾ ਜਵਾਬ ਅੱਥੋਂ ਪੰਜਾਬ ਦੇ ਲੋਕ ਲੈ ਲੈਣਗੇ ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਆਈ ਡੰਡੇ ਦੇ ਜੋਰ ਤੇ ਦੱਪ ਲੂੰਗਾ ਇਹ ਲੋਕ ਐਨੇ ਦੱਬੇ ਨਹੀਂ ਜਾਣੇ ਤੂੰ ਬੜਾ ਕੁਝ ਬੋਲਦਾ ਰਿਹਾ ਯਾਰ ਤੈਨੂੰ ਕਿਸੇ ਨੇ ਕੀ ਕਿਹਾ ਸੀ ਕੈਪਟਨ ਬਾਰੇ ਸੁਖਵੀਰ ਬਾਰੇ ਹਰਸ਼ਮ੍ਰਿਤ ਬਾਰੇ ਕਿਹਦੇ ਬਾਰੇ ਤੂੰ ਬੋਲਿਆ ਸ਼ਰੇਆਮ ਹੀ ਬੋਲਦਾ ਰਿਹਾ ਸਟੇਜਾਂ ਦੇ ਉੱਤੇ ਕਿ ਕਿਲਗਾ ਸੁਣਾਉਂਦਾ ਰਿਹਾ ਮੰਦ ਬੁੱਧੀ ਕਹਿੰਦਾ ਰਿਹਾ ਵੀ ਡੜਾਣਾ ਮਾਰਦੇ ਸੁਖਵੀਰ ਮੰਦ ਬੁੱਧੀ ਹੈ ਕੈਪਟਨ ਬਾਰੇ ਤੂੰ ਬੋਲਦਾ ਰਿਹਾ ਇਹ ਪਜਾਮੀ ਦੇਖੋ ਕਿਵੇਂ ਪਾਉਂਦਾ ਇਹਦੀ ਦਾੜ੍ਹੀ ਦੇਖੋ ਕਿਵੇਂ ਹੈ ਇਹ ਰੂਸਾਂ ਨੂੰ ਲਈ ਫਿਰਦਾ ਕੀ ਕੁਛ ਨਹੀਂ ਬੋਲਿਆ ਤੂੰ ਤੈਨੂੰ ਆਲੇ ਲੰਮਾ ਪਾਇਆ ਤੈਨੂੰ ਸੱਟਿਆ ਜਾ ਕੇ ਜੇਲ੍ਹ ਚ ਗਲੇ ਨੇ ਤੂੰ ਕਹਿੰਦਾ ਲੋਕਾਂ ਨੂੰ ਅਸੀਂ ਬੋਲਣ ਲਾਇਆ ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਰਿਹਾ ਤੂੰ ਉਹਨਾਂ ਦੇ ਥੀਆਂ ਪਹਣਾ ਤੱਕ ਜਾ ਪਹੁੰਚਿਆ ਯਾਰ ਉਹਨਾਂ ਦੇ ਪਰਚੇ ਦਬਾਉਣ ਲੱਗ ਗਿਆ ਸੋ ਕੋਈ ਗੱਲ ਨਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕੋਈ ਗੱਲ ਨਹੀਂ ਭਾਈ ਅਸੀਂ ਪਿੱਛੇ ਨਹੀਂ ਹਟਦੇ ਅਸੀਂ ਤਾਂ ਕਫਣ ਵਨ ਕੇ ਤੁਰੇ ਆ ਤੇ ਪੰਜਾਬ ਲਈ ਤੁਰੇ ਆ ਕੋਈ ਗੱਲ ਨਹੀਂ ਇਹ ਮੁਸ਼ਕਲਾਂ ਆਉਂਦੀ ਨਹੀਂ ਹੁੰਦੀਆਂ ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰਚੇ ਠਾਣੇ ਜੇਲ੍ਹਾਂ ਕੁੱਟਕਟਾ 'ਤੇ ਚੱਲਦੇ ਹੁੰਦੇ ਆ ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਵੀਰ ਕੋਈ ਤੁਹਾਨੂੰ ਥਾਣੇ ਦਾ ਥਾਣੇਦਾਰ ਫੋਨ ਕਰਦਾ ਕੋਈ ਸੀ ਇਨਚਾਰਜ ਫੋਨ ਕਰਦਾ ਕੋਈ ਡੀਐਸਪੀ ਐਸਪੀ ਫੋਨ ਕਰਦਾ ਡਰਾ ਨਾ ਕਰੋ ਇਹ ਡਰਾ ਰਹੇ ਆ ਨੌਜਵਾਨ ਨੂੰ ਅੱਜ ਕੱਲ੍ਹ ਥਾਣੇ ਆ ਕੇ ਜਾਓ ਜੀ ਕੀ ਗੱਲ ਬਈ ਕੋਈ ਮੁਕੱਦਮਾ ਦਰਜ ਹੈ ਕੋਈ ਗਰੰਟੀ ਜਾਰੀ ਹੋਏ ਨੇ ਉਹੀ ਬੁਲਾ ਲੈਂਦੇ ਆ ਤੇ ਇਸ ਤਰ੍ਹਾਂ ਲਖਾ ਵੀ ਕਿੱਥੇ ਆ ਤੇ ਨਾਨਕੇ ਕਿੱਥੇ ਆ ਭੂਆ ਕਿੱਥੇ ਆ ਮਾਸੀਆਂ ਕਿੱਥੇ ਆ ਤੇਰੀ ਆਈਡੀ ਕਿਹੜੀ ਚੱਲਦੀ ਆ ਇਹ ਇੱਕ ਡਰਾਉਣ ਦਾ ਕੋਈ ਦਹਿਸਤ ਜਦੋਂ ਡਿਬਰੂਗੜ੍ਹ ਮੁੰਡੇ ਸਿੱਟੇ ਨਾ ਜਾ ਕੇ ਉਹ ਦਹਿਸਤ ਬਣਾਈ ਗਈ ਉਦੋਂ ਪੰਜਾਬ ਚ ਕਰਫੂ ਲਾਤਾ ਜੀ ਕੋਰ ਸਾਂ ਮਗਾ ਲੀਆਂ ਜੀ ਮੀਡੀਆ ਦੇ ਖਬਰਤਾਂ ਸਰ ਜਿਤਾ ਵੀ ਪਤਾ ਨਹੀਂ ਪੰਜਾਬ ਚ ਕੀ ਹੋਣ ਵਾਲਾ ਇਹ ਉਹੀ ਮਾਹੌਲ ਅੱਜ ਸਰ ਜਿਹੜਾ ਡਰਾ ਕੇ ਦਹਿਸਤ ਪਾ ਕੇ ਆ ਗੈਂਗਸਟਰ ਕਹਿ ਕੇ ਮਾਰਨ ਲੱਗ ਗੇ ਹੁਣ ਇਸ ਵੇਲੇ ਪੰਜਾਬ ਪੁਲਿਸ ਗੈਂਗਸਟਰ ਕਹਿ ਕੇ ਮਾਰਦੀ ਆ ਇਨ ਇਹ ਸਰਕਾਰ ਨੇ ਪੰਜਾਬ ਪੁਲਿਸ ਨੂੰ ਟਰੈਕਟਰ ਲੈ ਕੇ ਦੇਤੇ ਆਪਣੇ ਬੁਲਟ ਪ੍ਰੂਫ ਟਰੈਕਟਰ ਨੇ ਕੋਰ ਬੁਲਟ ਪ੍ਰੂਫ ਟਰੈਕਟਰ ਕਾਦੇ ਲਈ ਲੋੜ ਹੈ ਬਈ ਇਹ ਆਪਾਂ 80 90 ਸੁਣਿਆ ਵੀ ਉਦੋਂ ਨਰਮਿਆਂ ਚ ਕਮਾਦਾਂ ਚਰੀਆਂ ਚ ਬੁਲਟ ਪ੍ਰੂਫ ਟਰੈਕਟਰ ਬਾੜ ਕੇ ਮੁਕਾਬਲੇ ਕਰ ਦਿੰਦੇ ਸੀ ਹੁਣ ਇਹ ਗੈਂਟਰ ਕਹਿ ਕੇ ਮਾਰਨ ਲੱਗੇ ਤੇ ਬਾਰੀ ਬਈ ਸਭ ਦੀ ਲਿਆਊਗਾ ਇਹ ਬਲਦੀ ਦੇ ਬੂਥੇ ਚ ਪਾਊਗਾ ਪੰਜਾਬ ਦੀ ਜਵਾਨੀ ਨੂੰ ਸੈਟਿੰਗਾਂ ਸੂਟਿੰਗਾਂ ਕੇਂਦਰ ਨਾਲ ਕਰੀ ਬੈਠਾ ਹੈ ਤਿਆਰੀਆਂ ਫੁੱਲ ਹੋ ਚੁੱਕੀਆਂ ਨੇ ਤੁਹਾਨੂੰ ਬਖਸ਼ਾ ਕਿਸੇ ਨੂੰ ਵੀ ਨਹੀਂ ਜਾਣਾ ਕਿਸੇ ਨੂੰ ਬਦਮਾਸ਼ ਕਹਿ ਕੇ ਮਾਰ ਦੇਣਗੇ ਕਿਸੇ ਨੂੰ ਸਮੋਲਰ ਕਹਿ ਕੇ ਮਾਰ ਦੇਣਗੇ ਕਿਸੇ ਨੂੰ ਕੋਈ ਇਹ ਜਹਾ ਬਹਾਨਾ ਜਿਵੇਂ ਭਾਨੇ ਨਾਲ ਹੋ ਰਿਹਾ ਐ ਮਰਵਾ ਦੇਣਗੇ ਕਿਸੇ ਨੂੰ ਕਿਸੇ ਬਹਾਨੇ ਕਿਸੇ ਨੂੰ ਕਿਸੇ ਬਹ ਫੇਸ ਕਰਕੇ ਪੰਜਾਬ ਦੇ ਲੋਕੋ ਅਪੀਲ ਆ ਦੇਖੋ ਇੱਕ ਪਾਸੇ ਹੱਦ ਹੱਦ ਹੋ ਗਈ ਉਸ ਦਿਨ ਲਿਖਤੀ ਵਾਅਦੇ ਕਰਕੇ ਜਾਂਦੇ ਆ ਬੋਲ ਕੇ ਜਾਂਦੇ ਆ ਦੂਜੇ ਪਾਸੇ ਮੁਕਾਦਮੇ ਦੇ ਰਹੇ ਆ 10 ਤਰੀਕ ਦਾ ਸਮਾਂ ਲੈਂਦੇ ਆ ਉਦੋਂ ਪਹਿਲੇ ਪਰਚੇ ਪਾ ਦਿੰਦੇ ਆ ਕਿੱਥੇ ਰਹੀ ਫਿਰ ਨਰੀ ਜबान ਮੈਂ ਪੁੱਛਣਾ ਜਾਨਾ ਕਿੱਥੇ ਨਹੀਂ ਜबान ਯਾਰ ਕੋਈ ਗੱਲ ਨਹੀਂ 10 ਤਰੀਕ ਤੱਕ ਸਾਡਾ ਕੋਈ ਬਿਆਨ ਨਹੀਂ 10 ਤਰੀਕ ਤੱਕ ਸਮਾਂ ਲਿਆ ਇਹਨਾਂ ਨੇ 10 ਤੱਕ ਸਾਡਾ ਕੋਈ ਬਿਆਨ ਨਹੀਂ ਇਸ ਗੱਲ ਦੇ ਉੱਤੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਤੁਸੀਂ ਆਪਸ ਵਿੱਚ ਨਾ ਪਾਟੋ ਇਹ ਜਿਹੜਾ ਵਰਤਾਂਤ ਘੜ ਰਹੀ ਆ ਨਾ ਸਰਕਾਰ ਤੇ ਪੁਲਿਸ ਰਲ ਕੇ ਕਿ ਆਪਦੇ ਬੰਦਿਆਂ ਦੇ ਖਿਲਾਫ ਹੀ ਆਪਦੇ ਬੰਦਿਆਂ ਨੂੰ ਬੁਲਾ ਕੇ ਇੱਕ ਵਰਤਾਂਤ ਲੋਕਾਂ 'ਚ ਮਾਹੌਲ ਸਿਰਜ ਦਿੰਦੇ ਆ ਵੀ ਹਾਂ ਫਲਾਣਾ ਐ ਕਰ ਗਿਆ ਫਲਾਣਾ ਵੇਖ ਗਿਆ ਫਲਾਣਾ ਕਿਵੇਂ ਪਹੁੰਚ ਗਿਆ ਫਲਾਣਾ ਘਰੇ ਨਜ਼ਰਬੰਦ ਹੋ ਗਿਆ ਇਹ ਆਪਸ ਵਿੱਚ ਲੋਕਾਂ ਨੂੰ ਪਾੜਨ ਦੀਆਂ ਨੀਤੀਆਂ ਨੇ ਇਹ ਅਸ ਵੇਲੇ ਵੀ ਖੇਡੀਆਂ ਜਾ ਰਹੀਆਂ ਨੇ ਪਰਿਵਾਰ ਨੂੰ ਅੱਡ ਮਿਲਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਕੱਲ ਪਰਿਵਾਰ ਨੂੰ ਬੁਲਾਇਆ ਡੀਏਜੀ ਭੁੱਲਰ ਨੇ ਪਟਿਆਲੇ ਤੁਸੀਂ ਜੀ ਵਕਾਲਤਨਾਮਾ ਦੇ ਦਿਓ ਜੀ ਜ਼ਮਾਨਤ ਲਵਾ ਲਓ ਕਿਉਂ ਭਈ ਤੁਸੀਂ ਤੈਨੂੰ ਕੀ ਵਾਦਾ ਕਰਕੇ ਗਏ ਆ ਕੀ ਗੱਲਬਾਤ ਹੋਈ ਹੈ ਕੀ ਸਹਿਮਤੀ ਹੋਈ ਹੈ ਕੀ ਸਮਝੌਤਾ ਹੋਇਆ ਕੀ ਲਿਖਤ ਹੋਈ ਹੈ ਜਾਣੇ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਹੌਲੀ-ਹੌਲੀ ਪਾੜ ਲਓ ਇਹਨਾਂ ਨੂੰ ਮੇਰੇ ਵਰਗੇ ਨੂੰ ਫੋਨ ਕਰਨਗੇ ਅੱਡ ਕਹਿਣਗੇ ਕੋਈ ਹੋਰ ਧਰ ਨੂੰ ਕਹਿਣਗੇ ਉਹਨੂੰ ਅੱਡ ਫੋਨ ਕਰਦੇ ਆ ਅੱਡੋ-ਅੱਡੀ ਇਹ ਕਿਸੇ ਤਰੀਕੇ ਨਾਲ ਵੀ ਜਿਹੜੀ ਕਮਜ਼ੋਰ ਕੜੀ ਹੈ ਉਸੇ ਇਹਨਾਂ ਨੇ ਸੱਟ ਮਾਰਨੀ ਹੈ ਤੇ ਲੋਕਾਂ ਨੂੰ ਆਪਸ ਵਿੱਚ ਦਫਾੜ ਕਰ ਦੇਣਾ ਦਫਾੜਨਾ ਹੋਇਓ ਬਾਈ 10 ਤੱਕ ਢੀਕਦੇ ਆ 10 ਤੱਕ ਦਾ ਸਮਾਂ ਨਹੀਂ ਕੋਈ ਇਹ ਕਾਰਵਾਈ ਕਰਦੇ ਸਾਨੂੰ ਅਸੀਂ ਤਿਆਰ ਆ ਮੈਂ ਹੋਰ ਅਪੀਲ ਕਰਦੇ ਆ ਇੱਥੇ ਜੇ ਸਾਨੂੰ ਚੱਕ ਕੇ ਸਿੱਟਦੇ ਆ ਇਹ ਫਡੋਰ ਪੰਜਾਬ ਦੇ ਲੋਕੋ ਤੁਹਾਡੇ ਹੱਥ ਆ। ਤੁਸੀਂ ਕੀ ਕਰਨਾ? ਜਿਹੜਾ ਘਰਾਂ 'ਚ ਬਹਿਣਾ ਤਾਂ ਬੈਠੇ ਰਹੋ। ਪਹਿਲਾਂ ਵੀ ਆਪਾਂ ਡਰ ਕੇ ਬਹਿ ਗਏ। ਜੇ ਉਹਦੀਆਂ ਆਪਾਂ ਡਰ ਦਾ ਕਦੇ ਮਾਹੌਲ ਜਿਹੜਾ ਸਿਰਜਿਆ ਸੀ ਉਹਨਾਂ ਨੂੰ ਤੋੜਿਆ ਹੁੰਦਾ ਨਾ ਡਰ ਦਾ ਘੇਰਾ ਤੇ ਆਹ ਦਿਨ ਆਉਣੀ ਨਹੀਂ ਸੀ। ਆਪਾਂ ਮੂਸੇ ਵਾਲੇ ਵੇਲੇ ਵੀ ਘਰੇ ਬੈਠੇ ਰਹੇ। ਉਹਦੇ ਵੀ ਮੇ ਪਟਿਆ ਸੀ ਜਿੱਦੋਂ ਦੇ লাশ ਘਰੇ ਪਈ ਸੀ। ਵੀ ਸੜਕਾਂ ਤੇ ਆਓ ਬਾਹਰ ਨਿਕਲੋ। ਉਹਦੇ ਰਾਜਨੀਤੀ ਹੋ ਗਈ ਉਹਨਾਂ ਸੰਸਕਾਰ ਕਰਾ ਦਿੱਤਾ ਗਿਆ। ਮੈਂ ਉਹਦੇ ਵੀ ਕਿਹਾ ਸੀ ਕਿ ਆਮ ਕਤਲ ਨਹੀਂ ਆ। ਇਹ ਕਿਰਾਇਆ ਗਿਆ ਸਟੇਟ ਦਾ ਕਤਲ ਆ। ਮੈਂ ਇਹੀ ਗੱਲ ਉਦੋਂ ਜਦੋਂ ਐਨਐਸਏ ਲੱਗੀ ਨੌਜਵਾਨ ਉਦੋਂ ਵੀ ਪਟਿਆ ਸੀ ਕੱਠ ਵੀ ਕੀਤੀ ਹਾਜ਼ਰੀਤ ਨੂੰ ਗੁਰਦੁਆਰੇ ਬੋਲਿਆ ਵੀ ਮੈਂ 19 ਤਰੀਕ ਨੂੰ 19 ਮਾਰਚ ਨੂੰ ਮੁਸੱਲ ਦੀ ਵਰਸੀ ਦੇ ਉੱਤੇ ਵੀ ਪੰਜਾਬ ਦੇ ਲੋਕੋ ਘਰੋਂ ਬਾਹਰ ਨਿਕਲੋ ਘਰੇ ਬੈਠਣ ਦਾ ਵੇਲਾ ਨਹੀਂ ਪਰ ਆਪਾਂ ਉਦੋਂ ਵੀ ਕੁੰਡੇ ਲਾ ਲੇ ਬਾਈ ਜੇ ਕਦੇ ਬੋਲੇ ਹੁੰਦੇ ਨਾ ਅੱਜ ਆ ਨੌਬਤਾਂ ਆਉਣੀਆਂ ਨਹੀਂ ਸੀ ਇਹਨਾਂ ਨੂੰ ਮੂੰਹ ਪੈ ਗਿਆ ਅਸਲ ਇਹ ਚਾਹੁੰਦੇ ਇਥੇ ਕਿਹੜਾ ਬੋਲ ਦਾ ਦੱਬ ਦੋ ਜਿੱਤੇ ਮਰਜ਼ੀ ਪਰਚਾ ਦੇ ਦੋ ਕਿਸੇ ਕੁੜੀ ਤੇ ਦੇ ਦਿਓ ਮੁੰਡੇ ਦੇ ਦੇ ਦਿਓ ਜੋ ਮਰਜ਼ੀ ਨਾਲੇ ਪਰਚਾ ਦੇ ਦੋ ਯਾਰ ਕੁੜੀ ਸਕੂਲ ਚ ਹਾਜ਼ਰੀ ਉਥੇ ਹੈ ਪਰਚਾ 307 ਦਾ ਦਾਦਾ ਕਤਲ ਦਾ ਸ਼ਰਮ ਕਰੋ ਮਾੜੀ ਮੁੱਟੀ ਯਾਰ ਆ ਲਿਖਣ ਵਾਲੇ ਵੀ ਸ਼ਰਮ ਕਰ ਲਿਆ ਕਰੋ ਫੋਕੀ ਬੱਲੇ ਬੱਲੇ ਕਰਾਉਣ ਦੇ ਮਾਰੇ ਅਫਸਰਾਂ ਤੋਂ ਤੇ ਤਾਂ ਸਰਕਾਰਾਂ ਤੋਂ ਥਾਪੀਆਂ ਲੈਣ ਦੇ ਮਾਰੇ ਚੱਕ ਕੇ ਖਲ ਜੀ ਦੇ ਮਰਜ਼ੀ ਚਾਰ ਲਿਖ ਦੋਗੇ ਯਾਰ ਬੰਦਾ ਯਾਰ ਮੈਨੂੰ ਇਹ ਦੱਸੋ ਬਈ ਬੰਦਾ ਇਨਸਾਫ ਲੈਣ ਲਈ ਕਿੱਥੇ ਜਾਊਗਾ ਇਨਸਾਫ ਤਾਂ ਪਰ ਜਾਂ ਰਾਜੇ ਕੋਲ ਲੈਣ ਜਾਂਦੀ ਹੈ ਤੇ ਰਾਜਾ ਤੁਹਾਡਾ ਬੇਈਮਾਨ ਹੋਇਆ ਪਿਆ ਰਾਇਆ ਤੁਹਾਡਾ ਇੰਨਾ ਹਲਕ ਚੁੱਕਿਆ ਤੇ ਇੰਨਾ ਹੰਕਾਰ ਚੁੱਕਿਆ ਤੁਹਾਡਾ ਰਾਜਾ ਉਹ ਚਾਹੁੰਦਾ ਤੁਸੀਂ ਬੋਲ ਕੇ ਦਿਖਾਓ ਤੁਹਾਡਾ ਪਰਿਵਾਰ ਵੀ ਰਗੜੂ ਕੁੜੀਆਂ ਵੀ ਵਿਚੀ ਰਗੜੂ ਉਹਨਾਂ ਦੀ ਪਰਚਾ ਦੂੰ ਤੇ ਮਨਸਾਫ ਲੈਣ ਕਿੱਥੇ ਜਾਊ ਤੇ ਫਿਰ ਇਹੋ ਜਿਹੇ ਹਾਲਾਤ ਬਣਦੇ ਹਨ ਫਿਰ ਬਗਾਵਤ ਟੁੱਟਦੀ ਹੁੰਦੀ ਆ ਤੇ ਬਾਗੀ ਖੂਨ ਹੈ ਪੰਜਾਬ ਦੀਆਂ ਰਗਾਂ ਚ ਭਾਂਸਿਆ ਨਾ ਚੋਕ ਅੱਗ ਦੀ ਪੱਟੀ 'ਚ ਨਾ ਚੋਕ ਪੰਜਾਬ ਦੀ ਜਵਾਨੀ ਨਾ ਲਾਂਬੂਲਾ ਪੰਜਾਬ ਨੂੰ ਜੇ ਕੋਈ ਨੁਕਸਾਨ ਹੁੰਦਾ ਪੰਜਾਬ ਦੀ ਜਵਾਨੀ ਦਾ ਉਹਦਾ ਜ਼ਿੰਮੇਵਾਰ ਸਿੱਧੇ ਰੂਪ 'ਚ ਤੂੰ ਆ ਤੂੰ ਇਹ ਮਾਹੌਲ ਸਿਰਜ ਰਿਹਾ ਸੈਂਟਰ ਨਾਲ ਜਾਣ ਬੁੱਝ ਕੇ ਮਿਲ ਕੇ ਮਾਹੌਲ ਸਿਰਜ ਰਿਹਾ ਵੀ ਆਪੇ ਲੋਕਾਂ ਨੂੰ ਅਖਸਾਰ ਰਿਹਾ ਭੜਕਾ ਰਿਹਾ ਉੱਠਣਗੇ ਤੇ ਫਿਰ ਅਸੀਂ ਗੋਲੀਆਂ ਮਾਰ ਕੇ ਮਾਰਾਂਗੇ ਇਹ ਮਾਹੌਲ ਤੂੰ ਬਣਾ ਰਿਹਾ ਇਹ ਪੰਜਾਬ ਦੇ ਲੋਕੋ ਸਮਝ ਜਿਓ ਏ ਇਹ ਤਿਆਰੀਆਂ ਕਰ ਚੁੱਕੇ ਨੇ ਇਕੱਠੇ ਹੋ ਜਾ ਮੇਰਾ ਵੀਰ ਛੱਡ ਦਿਓ ਬਾਈ ਵਖਰੇਵੇਂ ਆ ਸਾਡੀ ਵਾਰੀ ਆ ਪਹਿਲਾਂ ਕਿਸੇ ਹੋਰ ਦੀ ਵਾਰੀ ਸੀ ਕੱਲ ਨੂੰ ਤੁਹਾਡੀ ਵਾਰੀ ਆ ਇਹ ਰਾਜਨੀਤਿਕੀਆਂ ਪਿੱਛੇ ਰਹਿ ਗਈਆਂ ਸਿਆਸਤਾਂ ਛੱਡ ਦਿਓ ਕਿ ਜਿਸ ਤਰੀਕੇ ਨਾਲ ਪਾਇਆ ਸਭ ਨੂੰ ਰਗੜੂਗਾ ਇਹ ਨੀਤੀ ਉਹ ਤਰ ਤੋਦੇ ਤਰ ਪਿਆ